ਪੰਜਾਬ ਸਰਕਾਰ ਮੁਰਦਾਬਾਦ।
ਆਮ ਆਦਮੀ ਕਲੀਨਿਕਾਂ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਪਿਛਲੇ 4 ਮਹੀਨਿਆਂ ਤੋਂ ਤਨਖਾਹ ਹੀ ਨਹੀਂ ਮਿਲੀ। ਡਾਕਟਰਾਂ ਦੀਆਂ ਲੱਖਾਂ ਦੀਆਂ ਤਨਖਾਹਾਂ ਖਾਤਿਆਂ 'ਚ ਆ ਰਹੀਆਂ ਨੇ, ਪਰ ਛੋਟੇ ਮੁਲਾਜ਼ਮਾਂ ਨੂੰ 1 ਰੁਪਈਆ ਵੀ ਨਹੀਂ ਦਿੱਤਾ ਜਾ ਰਿਹਾ, ਜਿਸ ਤੋਂ ਤੰਗ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਹੈ।
ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਭ ਨੂੰ ਸਿਹਤ ਦੇ ਲਈ ਮਤਲਬ ਕਰਦੇ, ਪਰ ਬਟ ਇਹੀ ਹੈ ਕਿ ਸਾਨੂੰ ਹੈਲਪਰਾਂ ਦੀ ਨਹੀਂ ਸੁਣਵਾਈ ਹੋ ਰਹੀ ਜੀ। ਹੁਣ ਦੇਖੋ, ਡੇਲੀ ਨੀਡਸ ਲਈ ਸਾਨੂੰ ਚਾਹੀਦੀ ਹੁੰਦੀ, ਹੁਣ ਸਰਵਾਈਵ ਕਦੀ ਕਿਸੇ ਵਾਰ ਕਦੀ ਡਾਕਟਰਾਂ ਤੋਂ ਫੜ ਕੇ ਹੁਣ ਕਿੰਨੇ ਕੁ ਪੈਸੇ ਜੀ ਉਹਨਾਂ ਸਭ ਕੋਲ ਲਈਏ। ਬਸ ਇਹੀ ਸਾਡਾ ਕਹਿਣਾ ਹੈ ਕਿ ਸਾਨੂੰ ਇੱਕ ਕੋਈ ਟਾਈਮ ਦੱਸੋ, ਕੋਈ ਇੱਕ ਦੱਸੋ ਕਿ ਕਦੋਂ ਸਾਡੀ ਸੈਲਰੀ ਦਾ, ਬਸ ਸਾਨੂੰ ਇਹੀ ਚਾਹੀਦਾ। ਬਟ ਉਹ ਵੀ ਨਹੀਂ ਦੱਸਦੇ। ਵਾ ਜੇ ਆਪਾਂ ਹਰ ਦਫ਼ਤਰ ਵਿੱਚ ਧੱਕੇ ਖਾਧੇ ਸਿਵਲ ਸਰਜਨ ਲੈ ਕੇ, ਪਰ ਲਾਸਟ ਵਿੱਚ ਸਾਨੂੰ ਆਹ ਮੁੱਦਾ ਚੁੱਕਣਾ ਪਿਆ ਵੀ।
ਕਿੰਨੇ ਮਹੀਨੇ ਤੋਂ ਤੁਹਾਡੀ ਤਨਖਾਹ ਨਹੀਂ ਆਈ?
ਸਰ, 4 ਮੰਥ ਹੋ ਚੱਲੇ ਵਾ, ਆਪਣਾ ਸੈਲਰੀ ਨਹੀਂ, ਨਵੰਬਰ ਤੋਂ ਹੀ ਨਹੀਂ ਸਾਡੀ ਪਈ ਹੈ, ਨਵੰਬਰ ਤੋਂ ਨਹੀਂ ਪਈ। ਬਸ ਕਹਿੰਦੇ ਸੀ ਨਵੰਬਰ ਤੋਂ ਬਾਅਦ ਕਹਿੰਦੇ ਦਸੰਬਰ 'ਚ ਆ ਜਾਏਗੀ, ਦਸੰਬਰ ਵੀ ਨਹੀਂ ਨਿਕਲ ਗਿਆ, ਦਸੰਬਰ ਤੋਂ ਬਾਅਦ ਜਨਵਰੀ ਹੋ ਗਏ, ਫਿਰ 3 ਮਹੀਨੇ ਆ, ਫਿਰ ਅੱਜ ਜਨਵਰੀ ਆ ਗਈ, ਹੁਣ ਜਨਵਰੀ ਦਾ ਵੀ ਨਹੀਂ ਪਤਾ ਜੀ।
ਤੇ ਅੰਮ੍ਰਿਤਸਰ ਦੇ ਵੱਖ-ਵੱਖ ਆਮ ਆਦਮੀ ਕਲੀਨਿਕਾਂ 'ਚ ਕੰਮ ਕਰਦੇ ਹੈਲਪਰਾਂ ਨੂੰ ਨਵੰਬਰ ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਗਈ। ਮੁਲਾਜ਼ਮਾਂ ਮੁਤਾਬਕ ਉਹ ਡਾਕਟਰਾਂ ਲਈ ਸਮੋਸੇ ਲਿਆਉਣ ਤੋਂ ਲੈ ਕੇ ਮੁਹੱਲਾ ਕਲੀਨਿਕਾਂ 'ਚ ਝਾੜੂ ਪੋਚੇ ਤੱਕ ਸਭ ਕੁਝ ਕਰਦੇ ਨੇ, ਪਰ ਉਹਨਾਂ ਨੂੰ ਆਪਣੇ ਹੀ ਘਰ ਚਲਾਉਣੇ ਔਖੇ ਹੋ ਰਹੇ ਨੇ ਅਤੇ ਹੁਣ ਉਧਾਰ ਵਾਲੇ ਵੀ ਪੈਸੇ ਦੇਣ ਤੋਂ ਇਨਕਾਰ ਕਰਨ ਲੱਗੇ ਨੇ, ਜਦਕਿ ਉਹਨਾਂ ਨੇ ਤਨਖਾਹਾਂ ਲਈ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਅਧਿਕਾਰੀਆਂ ਤੱਕ ਸਭ ਨੂੰ ਸ਼ਿਕਾਇਤਾਂ ਕੀਤੀਆਂ, ਪਰ ਹੱਲ ਉਹਨਾਂ ਦੀ ਤਨਖਾਹ ਵਾਂਗੂ ਜ਼ੀਰੋ ਹੀ ਨਿਕਲਿਆ।
ਸਰ, ਐਜ਼ ਹੈਲਪਰ ਜੈਸੇ ਦਵਾਈਆਂ ਜਿਸ ਤਰ੍ਹਾਂ ਆਉਂਦੀਆਂ, ਟਰੱਕ ਆਉਂਦੇ ਆ, ਦਵਾਈਆਂ ਜਿਸ ਤਰ੍ਹਾਂ ਉਤਾਰਦੇ ਆ, ਅਸੀਂ ਉਤਾਰਨੀ ਹੈ, ਸਫਾਈ ਸੇਰ ਕਰਨੀ ਹੈ। ਜਿੱਦਾਂ ਕੋਈ ਡਾਕਟਰ ਦਾ ਕੰਮ ਹੈ, ਕੋਈ ਸਮੋਸੇ ਲੈ ਆ, ਕੁਛ ਲੈ ਆ, ਸਾਰਾ ਕੁਝ ਸਾਡੇ ਕੋਲ ਸਰ ਕਰਾਉਂਦੇ ਆ। ਨਵੇਂ ਨਵੇਂ ਸਰ ਅਸੀਂ ਆਏ ਹਾਂ, ਸਾਨੂੰ ਕਹਿੰਦੇ ਸੀ ਸੈਂਪਲ ਕੱਢੋ, ਅਸੀਂ ਤਾਂ ਸੈਂਪਲ ਤੱਕ ਸਰ ਕੱਢੇ ਆ। ਕਿ ਮਤਲਬ ਜਿਹੜੇ ਲੋਕਾਂ ਦੇ ਕੰਮ, ਜਿਸ ਤਰ੍ਹਾਂ ਹੁਣ ਕੋਈ ਮੈਡਮ ਨਹੀਂ ਸਾਡੀ ਕੋਈ ਆਈ, ਕੋਈ ਦੂਜਾ ਨਹੀਂ ਆਇਆ, ਸਾਨੂੰ ਕਹਿੰਦੇ ਐਂਟਰੀਆਂ ਕਰ, ਅਸੀਂ ਉਹਨਾਂ ਦੇ ਕੰਮ ਵੀ ਕਰਦੇ ਹਾਂ ਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਤੇ ਸਾਨੂੰ ਫੇਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਬੁਰਾ।
ਸਰਕਾਰ ਤੇ ਕਹਿੰਦੇ ਅਸੀਂ ਬੜਾ ਵਧੀਆ ਕੰਮ ਕੀਤਾ ਜੀ ਆਮ ਆਦਮੀ ਕਲੀਨਿਕ ਖੋਲ ਕੇ।
ਸਰ, ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਸੀ, ਇਹਨਾਂ ਨੂੰ ਨਿੰਦਾ ਨਹੀਂ ਕਰਦੇ ਕੰਮ ਦੀ, ਕੰਮ ਉਹਨਾਂ ਨੇ ਬਹੁਤ ਵਧੀਆ ਕੀਤਾ। ਬਾਕੀ ਸਰ, ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ? ਡਾਕਟਰਾਂ ਦਾ ਲੱਖ ਲੱਖ ਪੈ ਰਿਹਾ ਹੈ। ਸਾਰੇ ਬੰਦੇ ਫੇਕ ਜੋ ਵੀ ਐਂਟਰੀਆਂ ਇਹਨਾਂ ਦੀਆਂ ਪੈਂਦੀਆਂ, ਸਾਰਾ ਕੁਝ ਇਹਨਾਂ ਦਾ ਲੱਖ ਲੱਖ ਪੈ ਰਿਹਾ ਹੈ। ਸਾਡਾ ਕਿਉਂ ਇੱਕ 9000 ਰੁਪਈਆ ਇਹਨਾਂ ਨੂੰ ਚੁੱਭਦਾ ਪਿਆ ਪੰਜਾਬ ਸਰਕਾਰ ਨੂੰ? ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ।
ਜੇ ਸਰਕਾਰ ਨੇ ਤੁਹਾਡੀ ਤਨਖਾਹਾਂ ਸਮੇਂ ਸਿਰ ਨਹੀਂ ਪਈਆਂ, ਤੁਹਾਡਾ ਅਗਲਾ ਨੈਕਸਟ ਸਟੈਪ ਕੀ ਹੋਊ?
ਨੈਕਸਟ ਸਟੈਪ ਇਹੀ ਹੋਏਗਾ ਸਰ, ਆਪਾਂ ਆਪਣੇ ਬੀਵੀ ਬੱਚੇ ਲੈ ਕੇ ਅਸੀਂ ਫਿਰ ਇਹਨਾਂ ਦੇ ਇੱਥੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਂਗੇ। ਹੋਰ ਸਰ ਕੀ ਕਰ ਸਕਦੇ ਹਾਂ ਸਰ? ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਹੈ, ਕਦੀ ਕਿਸੇ ਕੋਲ ਫੜੀਏ ਰੋਜ਼, ਕਦੀ ਕਿਸੇ ਕੋਲ ਫੜੀਏ ਪੈਸੇ, ਸਾਡਾ ਬਹੁਤ ਬੁਰਾ ਹਾਲ ਹੈ। ਅਸੀਂ ਵਿਆਜੀ ਪੈਸੇ, ਮੈਂ 20,000 ਰੁਪਈਆ ਯਕੀਨ ਕਰੋ ਚੁੱਕ ਲਿਆ ਤੇ ਮੈਨੂੰ ਇੰਨਾ ਪਤਾ ਮੇਰਾ 1.5 ਸਾਲ 2 ਸਾਲ ਬਾਅਦ ਵਿਆਜੀ ਪੈਸਾ ਨਹੀਂ ਉਤਰਨਾ। 1.5 ਸਾਲ ਮੈਨੂੰ ਲੱਗ ਜਾਏਗਾ 20,000 ਰੁਪਈਆ ਜਿਹੜਾ ਮੈਂ ਚੁੱਕਿਆ ਤੇ ਮੈਨੂੰ ਉਤਾਰਦੇ ਉਤਾਰਦੇ ਮੈਨੂੰ ਪਤਾ ਹੈ। ਤੇ ਉਹ ਗਰੀਬ ਬੰਦਾ ਕਿੱਥੋਂ ਸਰ ਕੀ ਨਾਮ ਇੰਨੇ ਪੈਸੇ ਉਤਾਰੇਗਾ?
ਤੇ ਇਹਨਾਂ ਦਰਜਾ 4 ਮੁਲਾਜ਼ਮਾਂ ਨੇ ਹੁਣ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੂੰ ਤਨਖਾਹ ਜਲਦ ਤੋਂ ਜਲਦ ਨਹੀਂ ਦਿੱਤੀ ਗਈ ਤਾਂ ਉਹ ਆਪਣੇ ਪਰਿਵਾਰਾਂ ਸਮੇਤ ਮੰਤਰੀ ਵਿਧਾਇਕਾਂ ਦੀਆਂ ਕੋਠੀਆਂ ਅੱਗੇ ਧਰਨੇ ਦੇਣ ਨੂੰ ਮਜਬੂਰ ਹੋ ਜਾਣਗੇ। ਤਾਂ ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਇਹਨਾਂ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਨ ਵਾਲਿਆਂ ਦੀਆਂ ਤਨਖਾਹਾਂ ਕਿਉਂ ਰੋਕੀਆਂ ਗਈਆਂ? ਕੀ ਖਜ਼ਾਨਾ ਖਾਲੀ ਹੈ? ਜੇ ਨਹੀਂ ਤਾਂ ਫਿਰ ਇਹਨਾਂ ਵਾਰੀ ਖਾਲੀ ਪੀਪਾ ਕਿਉਂ ਖੜਕ ਰਿਹਾ ਹੈ? ਅਤੇ ਜੇਕਰ ਖਜ਼ਾਨਾ ਵਾਕਈ ਹੀ ਖਾਲੀ ਹੈ ਤਾਂ ਫਿਰ ਸਰਕਾਰ ਦੇ ਬਾਕੀ ਖਰਚੇ ਕੌਣ ਅਤੇ ਕਿੱਥੋਂ ਹੋ ਰਹੇ ਨੇ? ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.